ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਕਹਾ ਭਇਓ ਜੋ ਤਨ ਭਇਓ ਛੇਨ ਛੇਨ।
ਕਹਾ ਭਇਓ, ਇੱਥੇ ਵਿਸਰਾਮ। ਜੋ ਤਨ ਭਇਓ ਛਿੰਨ ਛਿੰਨ, ਥੋੜਾ ਜਿਹਾ ਕਸ ਕੇ ਬੋਲਣਾ।
ਕਹਾ ਭਇਓ ਜੋ ਤਨ ਭਇਓ ਛਿਨ ਛਿਨ।
ਜੋ ਤਨ ਭਇਓ, ਇੱਥੇ ਠਮਕ, ਛਿੰਨ ਛਿੰਨ।
ਪ੍ਰੇਮ ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਜਾਏ ਤੀਸਰਾ।
ਹਾਂਜੀ, ਜਾ ਇੱਥੇ।
ਤੁਝੈ ਚਰਨ ਅਰਬਿੰਦ ਭਵਨ ਮਨ।
ਅਰਬਿੰਦ ਪਦ ਤੇ ਵਿਸਰਾਮ ਲਾਉਣਾ ਹੈ। ਤੁਝੈ ਚਰਨ ਅਰਬਿੰਦ ਭਵਨ ਮਨ।
ਤੁਝੈ ਚਰਨ ਅਰਬਿੰਦ ਭਵਨ ਮਨ। ਪਾਨ ਕਰਤ ਪਾਇਓ ਪਾਇਓ ਰਾਮਈਆ ਧਨ।
ਹਾਂਜੀ, ਪਾਨ ਕਰਤ ਪਾਇਓ, ਇੱਥੇ ਵਿਸਰਾਮ ਹੈ। ਪਾਇਓ ਰਾਮਈਆ ਧਨ।
ਰਹਾਉ। ਸੰਪਤ ਬਿਪਤ ਪਟਲ ਮਾਇਆ, ਸੰਪਤ ਬਿਪਤ ਪਟਲ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ।
ਮਾਇਆ ਧਨ ਤਾ ਮਹਿ ਤਾ ਮਹਿ ਮਗਨ ਹੋਤ ਨਾ ਤੇਰੋ ਜਨ।
ਤਾ ਮਹਿ, ਇੱਥੇ ਵਿਸਰਾਮ ਲਾਉਣਾ ਹੈ। ਮਗਨ ਹੋਤ ਨਾ, ਇੱਥੇ ਠਮਕ ਲਾ ਦੇਣੀ ਹੈ। ਤੇਰੋ ਜਾਨ।
ਤਾ ਮਹਿ ਮਗਨ ਹੋਤ ਨਾ ਤੇਰੋ ਜਨ। ਪ੍ਰੇਮ ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ। ਕਹਿ ਰਵਿਦਾਸ ਛੂਟਬੋ ਕਵਣ ਗੁਣ।
ਛੂਟਬੋ, ਇੱਥੇ ਯਮਕ ਲਾ ਦੇਣੀ ਹੈ। ਕਵਨ ਗੁਣ।
ਆਸਾ ਹਰ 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 ਹਰੇ।
ਹਾਂਜੀ, ਹਰ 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 ਹਰ, ਇੱਥੇ ਵਿਸਰਾਮ। ਹਰ ਹਰ ਹਰੇ।
ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ।
ਹਰ ਜਨ।
ਹਰ ਸਿਮਰਤ, ਇੱਥੇ ਵਿਸਰਾਮ। ਜਾਨ ਗਏ ਨਿਸਤਰ ਤਰੇ।
ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦੇਵ।
ਨਹੀਂ, ਨਿਮਤ ਪੋਲਾ ਹੀ ਬੋਲਣਾ।
ਨਿਮਿਤ ਨਿਮਿਤ ਨਾਮ ਦਿਓ।
ਨਿਮਤ ਨਾਮ ਦੇਵ ਦੂਧ ਪੀ ਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ।
ਨਿਮਤ ਨਾਮ।
ਜਨ ਰਵਿਦਾਸ RAM ਰੰਗ ਰਾਤਾ, ਏਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ।
ਮਾਟੀ ਕੋ ਪੁੱਤਰਾ ਕੈਸੇ ਨਚਤ ਹੈ।
ਹਾਂ, ਪੁੱਤਰਾ ਪੋਲਾ ਹੀ ਬੋਲਣਾ ਹੈ, ਪੁੱਤਰਾ ਨਹੀਂ ਕਹਿਣਾ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ।
ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਰਹਾਉ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਮਨ ਬਚ ਕਰਮ ਰਸ ਕਸਹਿ ਲੁਭਾਨਾ। ਬਿਨਸ ਗਿਆ ਜਾਏ।
ਬਿਨਸ ਗਿਆ।
ਬਿਨਸ ਗਿਆ ਜਾਏ ਕਹੂੰ ਸਮਾਨਾ। ਕਹਿ ਰਵਿਦਾਸ ਬਾਜੀ ਜਗ ਭਾਈ।
ਬਾਜੀ ਜਗ ਭਾਈ, ਬਾਜੀ ਜਗ ਭਾਈ।
ਬਾਜੀ ਜਗ ਭਾਈ ਬਾਜੀਗਰ ਸਿਓ ਮੋਹ, ਬਾਜੀਗਰ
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 ਸਿਓ
ਸੌ
ਬਾਜੀਗਰ।
ਬਾਜੀਗਰ ਸੋ ਮੋਹ ਪ੍ਰੀਤ ਬਨ ਆਈ।
ਮੋਹ ਪ੍ਰੀਤ ਬਨ।
ਹਾਂ, ਇਹ ਹੋੜਾ ਵੀ ਹੈ, ਔਂਕੜ ਵੀ ਹੈ, ਇਹ ਦਰਮਿਆਨਾ ਜਿਹਾ ਬੋਲ ਜਾਣਾ, ਨਾ ਮੋਹ ਕਹਿਣਾ, ਨਾ ਕਹਿਣਾ ਮੋਹ, ਦਰਮਿਆਨਾ ਬੋਲਣਾ। ਮੋਹੇ ਮੋਹੇ ਪ੍ਰੀਤ ਬਨ ਆਈ।
ਮੋਹਿ। ਮੋਹਿ।
ਆਸਾ ਬਾਣੀ ਭਗਤ ਧੰਨੇ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਬਾਣੀ।
ਭ੍ਰਮਤ ਫਿਰਤ ਬਹੁ ਜਨਮ ਬਿਲਾਨੇ, ਤਾਨ ਮਨ ਧਨ ਨਹੀਂ ਧੀਰੇ। ਲਾਲਚ ਵੇਖ ਕਾਮ ਲੁਬਧ ਰਾਤਾ, ਲਾਲਚ ਵੇਖ ਕਾਮ ਲੁਬਧ ਰਾਤਾ, ਇੱਥੇ ਵਿਸਰਾਮ। ਮਨ ਬਿਸਰੇ ਪ੍ਰਭ ਹੀਰੇ। ਰਹਾਉ। ਵੇਖ ਫਲ ਮੀਠ ਲੱਗੇ ਮਨ ਬੌਰੇ, ਚਾਰ ਵਿਚਾਰ ਨਾ ਜਾਣਿਆ। ਗੁਣ ਤੇ ਪ੍ਰੀਤ ਬੜੀ ਅਨ ਭੰਤੀ, ਜਨਮ ਮਰਨ ਫਿਰ ਤਾਨਿਆ। ਜੁਗਤ ਜਾਨ ਨਹੀਂ ਹਿਰਦੈ ਨਿਵਾਸੀ, ਜਲਤ ਜਾਲ ਜਮ ਫੰਦ ਪਰੇ। ਵੇਖ ਫਲ ਸੰਚ ਭਰੇ ਮਨ ਐਸੇ, ਪਰਮ ਪੁਰਖ ਪ੍ਰਭ ਮਨ ਬਿਸਰੇ। ਵੇਖ ਫਲ ਸੰਚ ਇਥੇ ਠਮਕ ਹੈ, ਭਰੇ ਮਨ ਐਸੇ ਇਥੇ ਵਿਸਰਾਮ ਹੈ। ਪਰਮ ਪੁਰਖ ਪ੍ਰਭ ਇਥੇ ਠਮਕ, ਮਨ ਬਿਸਰੇ। ਗਿਆਨ ਪ੍ਰਵੇਸ਼ ਗੁਰ ਹੈ ਧਨ ਦੀਆ, ਧਿਆਨ ਮਾਨ ਮਨ ਏਕ ਮਏ। ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਤ੍ਰਿਪਤ ਅਘਾਨੇ ਮੁਕਤ ਭਏ। ਜੋਤ ਸਮਾਇ ਸਮਾਨੀ ਜਾ ਕੈ, ਅਸ਼ਲੀ ਪ੍ਰਭ ਪਹਿਚਾਨਿਆ। ਇਹ ਅਸ਼ਲੀ ਹੀ ਉਚਾਰਨ ਕਰਨਾ, ਅਛਲੀ ਨਹੀਂ ਕਹਿਣਾ ਹੈ। ਧੰਨੈ ਧਨ ਪਾਇਆ ਧਰਣੀ ਧਰ, ਮਿਲ ਜਨ ਸੰਤ ਸਮਾਨਿਆ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।